ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਨਸ਼ਾ ਵੇਚ ਕੇ ਬਣਾਈ ਪ੍ਰਾਪਰਟੀ ਵਾਲਿਆਂ ਦੀ ਹੁਣ ਖੈਰ ਨਹੀਂ। ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਨਸ਼ਾ ਵੇਚ ਕੇ ਬਣਾਈ ਪ੍ਰਾਪਰਟੀ ਤੇ ਕਾਰਵਾਈ ਕੀਤੀ ਗਈ। ਆਲਾ ਅਧਿਕਾਰੀਆਂ ਨੇ ਕਿਹਾ ਕਿ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸ ਨਾਲ ਪਿੰਡ ਵਾਸੀ ਬੇहद ਖੁਸ਼ ਹਨ।
ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲਗਭਗ 4 ਮਹੀਨੇ ਤੋਂ ਲਗਾਤਾਰ ਚੱਲ ਰਹੀ ਹੈਗੀ ਹੈ, ਉਸ ਦੀ ਲਗਾਤਾਰਤਾ ਤੇ ਅੱਜ ਇੱਕ ਜੋ ਹਾਰਡਨ ਡਰੱਗ ਪੈਡਲਰ ਦੀ ਇੱਕ ਜੋ ਪ੍ਰਾਪਰਟੀ ਹੈਗੀ ਹੈ, ਜੋ proceed of sale of drugs ਦੀ ਸੀਗੀ, ਇਸ ਤੇ ਮਲਟੀਪਲ ਐਫਆਈਆਰ ਰਜਿਸਟਰ ਕੀਤੀ ਗਈ ਹੈਗੀ ਹੈ ਪਹਿਲਾਂ, ਤੇ ਇਸ ਦੇ ਬੇਸ ਤੇ ਵੈਰੀਫਿਕੇਸ਼ਨ ਕੀਤੀ ਗਈ ਤੇ ਜੋ ਕੰਸਰਨ ਜੋ ਸਿਵਲ ਬਾਡੀ ਹੈਗੀ ਈਓ, ਉਹਨਾਂ ਦੇ ਕੋਆਰਡੀਨੇਟ ਕੀਤਾ ਗਿਆ। ਸਾਰੀ ਮੁਕੰਮਲ ਕਾਰਵਾਈ ਵੈਰੀਫਾਈ ਕਰਕੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕੀਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ the situation ਤੇ ਏਰੀਆ ਸਿਕਿਉਰਿਟੀ ਤੇ ਪ੍ਰੋਪਰ ਸਿਕਿਉਰਿਟੀ ਮੇਨਟੇਨ ਕਰਨ ਲਈ ਸਾਰੇ ਬੰਦੋਬਸਤ ਅੱਜ ਕੀਤੇ ਗਏ ਹੈਗੇ। ਤੇ ਇਹ ਡੈਮੋਨਸਟ੍ਰੇਟਿਵ ਐਕਸ਼ਨ ਜੋ ਹੈ ਪ੍ਰਾਪਰਟੀ ਡਿਮੋਲੀਸ਼ਨ ਤੇ, ਇਹ ਪਬਲਿਕ 'ਚ ਇਹੀ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਜੋ ਵੀ ਕੋਈ ਸੇਲ ਆਫ ਡਰੱਗਸ ਤੇ ਕੋਈ ਪ੍ਰਾਪਰਟੀ ਬਣਾਏਗਾ ਤਾਂ ਉਸ 'ਚ ਡੈਮੋਨਸਟ੍ਰੇਟਿਵ ਤੇ ਡੈਟਰੈਂਟ ਐਕਸ਼ਨ ਹੋਏਗਾ ਤੇ ਐਗਜ਼ੈਂਪਲਰੀ ਐਕਸ਼ਨ ਹੋਏਗਾ। ਤੇ ਇਸ ਦੇ ਨਾਲ ਨਾਲ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਡਰੱਗ ਸਮਗਲਰ ਬਾਰੇ ਕੋਈ ਇਨਪੁਟ ਮਿਲਦੀ ਹੈਗੀ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਏ ਤੇ ਉਸ ਦੀ ਐਨੋਨਿਮਿਟੀ ਰੱਖੀ ਜਾਏਗੀ ਤੇ ਉਸ ਤੇ ਤੁਰੰਤ ਕਾਰਵਾਈ ਵੀ ਕੀਤੀ ਜਾਏਗੀ।
ਸਰ, ਜਿਨ੍ਹਾਂ ਦਾ ਘਰ ਤੋੜ ਰਹੇ ਆ, ਇਸ ਵੇਲੇ ਕਸਟਡੀ 'ਚ ਆ ਜਾਂ ਕਿਤੇ ਹੋਰ ਆ, ਕੁਛ ਹੈ ਇਹਨਾਂ ਦਾ ਐਟ ਪ੍ਰੈਜ਼ੈਂਟ ਕਿੱਥੇ ਹੋਣਗੇ ਇਹ ਲੋਕ?
ਨਹੀਂ, ਇਹਨਾਂ ਦੇ ਜੋ ਮੈਂ ਪਹਿਲਾਂ ਕਿਹਾ ਕਿ ਮਲਟੀਪਲ ਐਫਆਈਆਰਸ ਰਜਿਸਟਰਡ ਹੈਗੀ ਹੈ ਤੇ ਸਾਰੀ ਕਾਨੂੰਨੀ ਚੀਜ਼ ਤੇ ਵੈਰੀਫਾਈ ਕਰਕੇ ਹੀ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਮੁਕਤਸਰ ਦਾ ਨਿਵਾਸੀ ਹਾਂ ਜੀ। ਇਹ ਜਿਹੜੀ ਨਸ਼ਾ ਮੁਹਿੰਮ ਵਿਰੁੱਧ ਚੱਲੀ ਆ, ਬਹੁਤ ਸੋਹਣਾ ਕੰਮ ਪੰਜਾਬ ਦੀ ਪੁਲਿਸ ਕਰ ਰਹੀ ਆ। ਜਦੋਂ ਵੀ ਸਾਨੂੰ ਕਿਤੇ ਨਸ਼ੇ ਵਿਰੋਧੀ ਜਾਣਕਾਰੀ ਮਿਲਦੀ ਆ, ਅਸੀਂ ਜਾਂਦੇ ਹਾਂ ਤੇ ਸਾਡੇ ਨਾਲ ਹੀ ਤੁਰਦੇ ਆ। ਬਹੁਤ ਵਧੀਆ ਇਹ ਕੰਮ ਭਗਵੰਤ ਮਾਨ ਸਰਕਾਰ ਦਾ ਹੈ ਜੀ। ਧੰਨਵਾਦ।
ਲੱਗਦਾ ਕੋਈ ਸਮਾਜ ਤੇ ਇਹਦਾ ਅਸਰ ਪਊਗਾ ਚੰਗਾ?
ਹਾਂਜੀ, ਬਹੁਤ ਜ਼ਿਆਦਾ ਅਸਰ ਪਊਗਾ ਜੀ। ਇਹ ਬੱਚਿਆਂ ਦੀ ਜਿਹੜੀ ਆ ਜਵਾਨੀ ਆ, ਰੁਲਣੋਂ ਬਚ ਜੂਗੀ ਇਹ।
ਧੰਨਵਾਦ।
ਮੈਂ ਰਮਨਦੀਪ ਸਿੰਘ ਸੰਧੂ ਜੀ, ਸ਼੍ਰੀ ਮੁਕਤਸਰ ਸਾਹਿਬ ਆਦਰਸ਼ ਨਗਰ ਰਹਿਣ ਦਾ ਵਾਸੀ ਹਾਂ ਜੀ। ਜੋ ਵੀ ਇੱਕ ਨਸ਼ਿਆਂ ਵਿਰੁੱਧ ਕੰਮ ਚੱਲ ਰਿਹਾ ਵੀਰੇ, ਬਹੁਤ ਵਧੀਆ ਚੱਲ ਰਿਹਾ। ਪੰਜਾਬ ਸਰਕਾਰ ਦਾ ਧੰਨਵਾਦ ਹੈ ਤੇ ਪੰਜਾਬ ਪੁਲਿਸ ਦਾ ਧੰਨਵਾਦ ਹੈ ਜੀ। ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ। ਜਦੋਂ ਵੀ ਸਾਡੇ ਦੇ ਆਸੇ-ਪਾਸੇ ਨਸ਼ਾ ਵਿਕਦਾ ਜੀ, ਤਾਂ ਅਸੀਂ ਪੁਲਿਸ ਨੂੰ ਨਾਲ ਦੀ ਨਾਲ ਕੰਸੀਡਰ ਕਰਦੇ ਹਾਂ ਜੀ ਤੇ ਪੁਲਿਸ ਨਾਲ ਦੀ ਨਾਲ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ, ਐਸਐਸ ਸਾਹਿਬ ਉਸੇ ਵੇਲੇ ਹੀ ਮੁਲਾਜ਼ਮ ਭੇਜ ਕੇ ਉੱਥੇ ਰੇਡ ਕਰਵਾਉਂਦੇ।
ਅਸੀਂ ਮੁਕਤਸਰ ਸਾਹਿਬ ਤੋਂ ਬੋਲ ਰਹੇ ਹਾਂ। ਅਸੀਂ ਨਸ਼ਿਆਂ ਤੋਂ ਬਹੁਤ ਦੁਖੀ ਸੀਗੇ। ਸਰਕਾਰ ਨਸ਼ਿਆਂ ਬਦਲੇ ਬਹੁਤ ਵਧੀਆ ਕੰਮ ਕਰ ਰਹੀ ਆ। ਅਸੀਂ ਇਹ ਕੰਮ ਤੇ ਬਹੁਤ ਖੁਸ਼ ਹਾਂ ਜਿਹੜਾ ਸਰਕਾਰ ਨੇ ਵਧੀਆ ਐਕਸ਼ਨ ਲਿਆ ਵਾ।
ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਅਠਵਾਲ ਵਿਖੇ ਕ੍ਰਿਸਚੀਅਨ ਸੇਵਾ ਫਰੰਟ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਸੇਵਾ ਫਰੰਟ ਦੇ ਚੇਅਰਮੈਨ ਆਰਿਫ ਚੌਹਾਨ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਮਸੀਹ ਭਾਈਚਾਰੇ ਦੇ ਬਣਦੇ ਹੱਕਾਂ ਲਈ ਨੌਜਵਾਨਾਂ ਨੂੰ ਜਾਗਰੂਕ ਕੀਤਾ ਗਿਆ। ਪਿੰਡ ਅਠਵਾਲ ਵਿਖੇ 11 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਗੱਲਬਾਤ ਕਰਦਿਆਂ ਆਰਿਫ ਚੌਹਾਨ ਨੇ ਕਿਹਾ ਹੈ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਉਦੋਂ ਤੋਂ ਹੀ ਮਸੀਹ ਭਾਈਚਾਰੇ ਦੇ ਲੋਕਾਂ ਦੇ ਨਾਲ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾਂਦਾ ਹੈ।
ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਤੁਹਾਡਾ ਜੋ ਤੁਸੀਂ ਸਾਡੀ ਕ੍ਰਿਸਚਨ ਸੇਵਾ ਫਰੰਟ ਜਥੇਬੰਦੀ ਦੀ ਇਹ ਖਬਰ ਨੂੰ ਆਪਣੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਂਦੇ ਹੋ। ਔਰ ਅੱਜ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਅਠਵਾਲ ਦੇ ਵਿੱਚ ਮਸੀਹ ਭਾਈਚਾਰੇ ਵੱਲੋਂ ਇਸ ਜਗ੍ਹਾ ਦੇ ਵਿੱਚ ਕ੍ਰਿਸਚਨ ਸੇਵਾ ਫਰੰਟ ਦੀ ਪੂਰੀ ਟੀਮ ਪਹੁੰਚੀ ਔਰ ਇਸ ਦੇ ਵਿੱਚ ਜਦੋਂ ਲੰਮੀ ਵਿਚਾਰ ਚਰਚਾ ਹੋਣ ਤੋਂ ਬਾਅਦ ਕ੍ਰਿਸਚਨ ਸੇਵਾ ਫਰੰਟ ਦੇ ਯੂਥ ਪ੍ਰਧਾਨ ਡੈਨੀਅਲ ਮਸੀਹ ਜੀ ਨੂੰ ਗੁਰਦਾਸਪੁਰ ਦੇ ਜਿਹੜਾ ਯੂਥ ਮੀਤ ਪ੍ਰਧਾਨ ਲਾਇਆ ਗਿਆ ਔਰ ਇਹਨਾਂ ਦੇ ਨਾਲ ਇਹਨਾਂ ਦੀ ਜਿਹੜੀ ਆ 11 ਮੈਂਬਰੀ ਕਮੇਟੀ ਵੀ ਪਿੰਡ ਦੀ ਜਿਹੜੀ ਆ ਨਿਯੁਕਤ ਕੀਤੀ ਗਈ। ਔਰ ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਕਿ ਕ੍ਰਿਸਚਨ ਸੇਵਾ ਫਰੰਟ ਦਾ ਮੇਨ ਮਕਸਦ ਆ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਾ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਆਪਣੇ ਮਸੀਹ ਭਾਈਚਾਰੇ ਦੀਆਂ ਜਿਹੜੀਆਂ 78 ਸਾਲਾਂ ਤੋਂ ਲਟਕਦੀਆਂ ਮੰਗਾਂ ਆ ਰਹੀਆਂ ਨੇ, ਉਹਨਾਂ ਦੇ ਉੱਪਰ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਤੁਸੀਂ ਜਿਹੜੀਆਂ ਆਪਣੀਆਂ ਵੋਟਾਂ ਨੇ, ਉਹ 78 ਸਾਲਾਂ ਤੋਂ ਆਪਣੇ ਵੋਟਾਂ ਪਾ ਕੇ ਸਰਕਾਰਾਂ ਬਣਾਉਂਦੇ ਆ ਰਹੇ ਹੋ। ਉਹ 78 ਸਾਲਾਂ ਤੋਂ ਜਿਹੜਾ ਸਾਡਾ ਕ੍ਰਿਸਚਨ ਸਮਾਜ ਹੈ, ਜਿਹੜਾ ਬੜੇ ਜ਼ੋਰਾਂ ਦੇ ਨਾਲ ਪਾਰਟੀਆਂ ਨੂੰ ਵੋਟਾਂ ਪਾਉਂਦਾ, ਸਰਕਾਰਾਂ ਬਣਦੀਆਂ ਨੇ, ਪਰ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਰਾਈਟ ਅਧਿਕਾਰ ਨੇ, ਜਿਹੜੀਆਂ ਰਾਈਟ ਮੰਗਾਂ ਨੇ, ਉਹ ਅੱਜ ਤੱਕ ਸਾਨੂੰ ਪੂਰੀਆਂ ਦਿਖ ਨਹੀਂ ਰਹੀਆਂ। ਸਾਡੇ ਲੋਕਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਜਿਸ ਤਰ੍ਹਾਂ ਕਿ ਸਾਡੀ ਆਪਾਂ ਪਹਿਲੇ ਮੁੱਦੇ ਦੀ ਗੱਲ ਕਰਦੇ ਆ, ਰਾਖਵਾਂਕਰਨ ਮੁੱਦਾ ਹੈ, ਕ੍ਰਿਸਚਨ ਰੈਜੀਮੈਂਟ ਦਾ ਮੁੱਦਾ ਹੈ, ਐਮਐਲਸੀ ਬਹਾਲ ਕਰਨ ਦਾ ਮੁੱਦਾ ਹੈ, ਕਬਰਸਤਾਨਾਂ ਦੇ ਮੁੱਦੇ ਨੇ, ਕੱਚੇ ਘਰਾਂ ਨੂੰ ਪੱਕੇ ਕਰਨ ਦੇ ਮੁੱਦੇ ਨੇ, ਹੋਰ ਬਹੁਤ ਸਾਰੇ ਅਨੇਕਾਂ ਜਿਹੜੇ ਮੁੱਦੇ ਨੇ, ਉਹਨਾਂ ਦੇ ਆਧਾਰ ਤੇ ਜਿਹੜਾ ਕ੍ਰਿਸਚਨ ਸੇਵਾ ਫਰੰਟ ਜਥੇਬੰਦੀ ਆ ਪਿੰਡਾਂ ਦੇ ਵਿੱਚ ਜਾ ਜਾ ਕੇ। ਔਰ ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਧਾਰਮਿਕਤਾ ਪੱਖੋਂ ਵੀ ਸਾਡੇ ਪਾਸਬਾਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀਆਂ ਨੇ। ਸਾਡੇ ਬਹੁਤ ਸਾਰੇ ਇਦਾਂ ਦੇ ਚਰਚ ਨੇ ਜਿੱਥੇ ਸ਼ਰਾਰਤੀ ਲੋਕਾਂ ਵੱਲੋਂ ਤੋੜ ਭੰਨ ਕੀਤੀ ਜਾਂਦੀ ਹੈ ਜਾ ਕੇ, ਤੇ ਕ੍ਰਿਸਚਨ ਸੇਵਾ ਫਰੰਟ ਔਰ ਪੂਰੀ ਟੀਮ ਉਸ ਜਗ੍ਹਾ ਦੇ ਵਿੱਚ ਪਹੁੰਚ ਕੇ ਵੀ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਆਪਣੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਰਹੀ ਹੈ। ਜ਼ਿਆਦਾਤਰ ਜਿਹੜੀਆਂ ਮੇਜਰ ਪ੍ਰੋਬਲਮਾਂ ਦੇਖਣ ਨੂੰ ਮਿਲਦੀਆਂ ਕਿ ਲੋਕਾਂ ਦੇ ਹਾਲਾਤ ਇਦਾਂ ਦੇ ਨੇ ਕਿ ਪਿੰਡਾਂ ਦੇ ਵਿੱਚ ਇੱਕ ਇੱਕ ਮਰਲਾ ਜਗ੍ਹਾ ਹੈ ਤੇ ਲੋਕ ਉਹਨਾਂ ਦੇ ਵਿੱਚ ਜਿਹੜੇ ਦੋ ਦੋ ਤਿੰਨ ਤਿੰਨ ਪਰਿਵਾਰ ਰਹਿ ਰਹੇ ਨੇ। ਪਰ ਮੈਂ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਜਦੋਂ ਵੀ ਸਰਕਾਰਾਂ ਆਉਂਦੀਆਂ ਨੇ, ਸਾਡੇ ਭਾਈਚਾਰੇ ਦੇ ਨਾਲ ਝੂਠੇ ਵਾਅਦੇ ਕਰ ਜਾਂਦੀਆਂ ਨੇ, ਤੁਹਾਨੂੰ ਆਹ ਮਿਲੇਗਾ, ਤੁਹਾਨੂੰ ਉਹ ਮਿਲੇਗਾ, ਪਰ ਵੋਟਾਂ ਪੈਣ ਤੋਂ ਬਾਅਦ, ਸਰਕਾਰਾਂ ਬਣਨ ਤੋਂ ਬਾਅਦ ਸਾਡੇ ਲੋਕਾਂ ਦਾ ਜਿਹੜਾ ਗਰਾਊਂਡ ਲੈਵਲ ਤੇ ਸੁਧਾਰ ਨਹੀਂ ਦਿਸਦਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਯੂਥ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਯੂਥ ਭਰਾਓ, ਨੌਕਰੀਆਂ ਦਾ ਪਤਾ ਨਹੀਂ ਸਾਨੂੰ ਮਿਲਣੀਆਂ ਕਿ ਨਹੀਂ ਮਿਲਣੀਆਂ, ਪਰ ਹੱਥਾਂ ਦੇ ਜਿਹੜੇ ਕੰਮ ਆ ਜ਼ਰੂਰ ਸਿੱਖੋ ਤੇ ਜਿਹੜੀ ਮਾੜੀ ਸੰਗਤ ਏ ਮਾੜੀ ਸੰਗਤ ਤੋਂ ਬਚੋ ਤੇ ਜਦੋਂ ਤੁਸੀਂ ਮਾੜੀ ਸੰਗਤ ਤੋਂ ਬਚੋਗੇ, ਪ੍ਰਭੂ ਦੇ ਵਚਨਾਂ ਦੇ ਨਾਲ ਜੁੜੋ ਤੇ ਪਰਮੇਸ਼ਰ ਜਿਹੜਾ ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਨੂੰ ਦੂਰ ਕਰੇਗਾ। ਅੱਜ ਜਿਹੜੀ ਪਿੰਡ ਅਠਵਾਲਾਂ ਦੇ ਵਿੱਚ ਨਵੀਂ ਕਮੇਟੀ ਨਿਯੁਕਤ ਕੀਤੀ ਗਈ ਆ, ਇਹਨਾਂ ਨੂੰ ਆਸ਼ਵਾਸਨ ਇਹੀ ਆ ਕਿ ਕਿਤੇ ਵੀ ਤੁਹਾਨੂੰ ਰਾਤ ਦਾ ਸਮਾਂ ਹੈ, ਦਿਨ ਦਾ ਸਮਾਂ ਹੈ, ਪਰ ਤੁਹਾਡੀ ਜਿਹੜੀ ਆਵਾਜ਼ ਆ ਹੱਕ ਤੇ ਸੱਚ ਦੀ ਆਵਾਜ਼ ਹੋਣੀ ਚਾਹੀਦੀ ਆ, ਗਲਤ ਕੰਮ ਨਹੀਂ। ਹੱਕ ਤੇ ਸੱਚ ਦੇ ਉੱਪਰ ਕਿਤੇ ਵੀ ਤੁਹਾਡੇ ਨਾਲ ਕੋਈ ਧੱਕਾ ਹੁੰਦਾ ਵਾ ਤੇ ਅਸੀਂ ਚਟਾਨ ਵਾਂਗੂ ਇਹਨਾਂ ਦੇ ਨਾਲ ਖੜੇ ਹਾਂ।
ਨਾਮ ਮੇਰਾ ਡੈਨੀਅਲ ਆ। ਕ੍ਰਿਸਚਨ ਸੇਵਾ ਫਰੰਟ ਵੱਲੋਂ ਮੈਨੂੰ ਯੂਥ ਪ੍ਰਧਾਨ ਬਣਾਇਆ ਗਿਆ। ਮੈਂ ਆਪਣੀ ਜਿੰਨੀ ਵੀ ਮੇਰੀ ਕਮੇਟੀ ਆ, ਮੈਂ ਆਪਣੀ ਇਮਾਨਦਾਰੀ ਨਾਲ ਸੇਵਾ ਕਰਾਂਗਾ ਜੀ।
ਬਰਸਾਤ ਦੇ ਮੌਸਮ ਵਿੱਚ ਜਿੱਥੇ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹ ਗਏ ਹਨ, ਉੱਥੇ ਇਸ ਵਾਰ ਬਰਸਾਤੀ ਸੀਜ਼ਨ ਵਿੱਚ ਆਉਣ ਵਾਲੇ ਜਾਮੁਨ ਵੀ ਆਮ ਲੋਕਾਂ ਨੂੰ ਪਹੁੰਚ ਤੋਂ ਬਾਹਰ ਲੱਗ ਰਹੇ ਹਨ। ਪਿਛਲੇ ਸਾਲ 100 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਕਿਹਾ ਜਾਮੁਨ ਇਸ ਵਾਰ 200 ਰੁਪਏ ਕਿਲੋ ਮਿਲ ਰਿਹਾ ਹੈ। ਹਾਲਾਂਕਿ ਜਾਮੁਨ ਇੱਕ ਲੋਕਲ ਅਤੇ ਥੋੜੇ ਸਮੇਂ ਦਾ ਫਲ ਹੈ। ਧਾਰੀਵਾਲ ਨਹਿਰ ਕਿਨਾਰੇ ਸੀਜ਼ਨ ਵਿੱਚ ਜਾਮੁਨ ਹੁੰਦੀਆਂ ਤੇ ਕਈ ਰੇਹੜੀਆਂ ਵੀ ਵੇਖੀਆਂ ਜਾ ਸਕਦੀਆਂ ਸਨ, ਪਰ ਇਸ ਵਾਰ ਫਲ ਖਰਾਬ ਹੋਣ ਕਾਰਨ ਇਹ ਰੇਹੜੀਆਂ ਵੀ ਘਟ ਗਈਆਂ।
ਸਾਡਾ ਜੀ ਨਾਂ ਹੈਗਾ ਛੋਟੂ, ਮੈਂ ਰਾਜੀਵ ਗਾਂਧੀ ਕਲੋਨੀ ਚੋਂ ਹੈਗਾ, 5 ਨੰਬਰ ਵਾਰਡ ਹੈਗਾ ਵਾ। ਤੇ ਘੱਟ ਤੋਂ ਘੱਟ ਸਾਨੂੰ ਕੋਈ 10 ਸਾਲ ਹੋ ਗਿਆ ਵਾ ਜਾਮੁਨ ਆਈ ਤੇ ਨਹਿਰ ਦੇ ਕੰਢੇ ਲਾਉਂਦੇ ਆ ਰੇੜੀ। ਤੇ ਇਸ ਵਾਰੀ ਪਹਿਲਾਂ ਪਿਛਲੇ ਵਾਰੀ ਆਈ ਵੇਚਿਆ ਸੀ 120 ਰੁਪਏ ਕਿਲੋ, ਇਸ ਵਾਰੀ ਆਈ ਵੇਚਦੇ ਪਏ 200 ਰੁਪਏ ਕਿਲੋ। ਜਿਹੜਾ ਜਾਮੁਨ ਬੂਟੇ ਤੇ ਲੱਗਿਆ ਸੀ, ਬਾਰਿਸ਼ ਕਰਕੇ ਸਾਰਾ ਖਰਾਬ ਹੋ ਗਿਆ ਵਾ ਤੇ ਜਾਮੁਨ ਐਤਕੀ ਬਹੁਤ ਘੱਟ ਵਾ, ਤਾਂ ਕਰਕੇ ਅਸੀਂ 200 ਰੁਪਏ ਕਿਲੋ ਵੇਚਣ ਦੇ ਜੇ। ਹਾਂਜੀ, ਸੈਲ ਦੇ ਉੱਤੇ ਫਰਕ ਪਿਆ। ਕਈ ਆ ਕੇ ਗ੍ਰਾਹਕ ਪੁੱਛਦੇ ਆ ਤੇ ਪੁੱਛਣ ਤੋਂ ਬਾਅਦ ਚੈੱਕ ਕਰਦੇ ਆ, ਕਰਨ ਤੋਂ ਬਾਅਦ ਉਹ ਚੱਲ ਜਾਂਦੇ ਆ। ਜਿਹੜਾ ਖਾਣ ਵਾਲਾ ਬੰਦਾ ਹੁੰਦਾ ਉਹ ਲੈ ਕੇ ਜਾਂਦਾ ਵਾ ਤੇ ਬਾਕੀ ਤੇ ਵੇਖਣ ਵਾਲੇ ਹਜ਼ਾਰ ਹੁੰਦੇ ਆ, ਉਹ ਵੇਖ ਕੇ ਤੇ ਅੱਗੇ ਚੱਲ ਜਾਂਦੇ ਆ। ਕਿ ਉਹ ਕਹਿੰਦਾ ਵਾ ਕਿ 200 ਰੁਪਏ ਕਿਲੋ ਜਾਮੁਨ ਤੁਸੀਂ ਕਿਉਂ ਵੇਚ ਰਹੇ ਹੋ, ਇੰਨਾ ਮਹਿੰਗਾ ਕਿਉਂ ਹੋ ਗਿਆ ਵਾ? ਤੇ ਇਸ ਵਜ੍ਹਾ ਤੋਂ ਕਰਨ ਤੋਂ ਵੇਚਣ ਦੇ ਆ ਕਿ ਇਸ ਵਾਰੀ ਜਾਮੁਨ ਬਹੁਤ ਘੱਟ ਲੱਗਿਆ ਵਾ, ਮੀਂਹ ਮੂੰਹ ਦੇ ਚੱਕਰ ਤੇ ਫਸਲ ਜਿਹੜੀ ਹੈਗੀ ਉਹ ਸਾਰਾ ਖਰਾਬ ਹੋ ਗਿਆ ਵਾ ਤੇ ਉਹਦੇ ਕਰਕੇ ਭਾਜੀ ਅਸੀਂ 200 ਰੁਪਏ ਕਿਲੋ ਵੇਚਣ ਦੇ ਆ। ਇਹ ਤਾਂ ਭਾਜੀ ਇਸ ਕਰਕੇ ਅਸੀਂ ਵੇਚਣ ਦੇ ਆ ਜਿਹੜਾ ਕਿ 200 ਰੁਪਇਆ ਹੁਣ ਵੇਚਣ ਦੇ ਆ ਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਿਆ ਵਾ, ਉਸ ਕਰਕੇ ਅਸੀਂ 200 ਰੁਪਏ ਕਿਲੋ ਵੇਚਣ ਦੇ ਆ। ਜਿਹਨੂੰ ਅੱਛਾ ਲੱਗਦਾ ਪਿਆ ਵਾ ਉਹ ਲੈ ਕੇ ਜਾ ਰਿਹਾ ਜੇ, ਜਿਹਨੂੰ ਨਹੀਂ ਲੱਗਦਾ ਪਿਆ ਉਹ ਨਹੀਂ ਲੈ ਕੇ ਜਾ ਰਿਹਾ ਜੀ। ਪੱਤੀ ਆ ਇਹਦੇ ਵਿੱਚ, ਇਹ ਸਿਰਫ ਮਿਹਨਤੀ ਲੱਗਿਆ ਵਾ। ਇੱਕ ਇੱਕ ਜਾਮੁਨ ਆਈ ਟਹਿਣੇ ਚੋਂ ਨਾ ਭਾਜੀ ਇਦਾਂ ਕਰਕੇ ਇੱਕ ਇੱਕ ਜਾਮੁਨ ਪੇੜ ਤੋਂ ਚੜ ਕੇ ਇਦਾਂ ਇੱਕ ਇੱਕ ਜਾਮੁਨ ਤੋੜਦੇ ਆ। ਤੇ ਜੇ 200 ਰੁਪਏ ਕਿਲੋ ਵੇਚਣ ਦੇ ਆ, ਕੋਈ ਮਾੜਾ ਤੇ ਨਹੀਂ ਵੇਚਣ ਦਿਆ ਵਾ। ਜੇ ਬੰਦਾ ਖਾਵੇਗਾ ਨਾ, ਇੱਕ ਹੀ ਸਾਲ ਖਾਂਦਾ ਵਾ, ਕੋਈ ਬਾਰ-ਬਾਰ ਤੇ ਹੈ ਨਹੀਂ ਕਿ 10 ਦਿਨ ਵਾਸਤੇ ਹੈਗਾ ਵਾ ਜਾਮੁਨ ਦਾ ਸੀਜ਼ਨ, ਉਹ 10 ਦਿਨ ਬੰਦਿਆਂ ਨੇ ਆਪਣਾ ਜਾਮੁਨ ਇੱਥੇ ਲਾਂਦਾ ਵਾ ਤੇ ਲਾ ਕੇ ਉਹ ਆਪਣਾ ਵੇਚਦਾ ਗੁਜ਼ਾਰਾ ਕਰਦਾ ਵਾ। ਠੀਕ ਹੈ ਕਿ ਨਹੀਂ ਭਾਜੀ?
ਗੁਰਦਾਸਪੁਰ ਜੋੜਾ ਛਤਰਾ ਚੌਂਕੀ ਦੇ ਇੰਚਾਰਜ ਸਤਿੰਦਰਪਾਲ ਸਿੰਘ ਨੇ ਅਹੁਦਾ ਸੰਭਾਲਦਿਆਂ ਹੀ ਸ਼ਰਾਰਤੀ ਅਨਸਰਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਅੱਜ ਉਹਨਾਂ ਨੇ ਜੋੜਾ ਛਤਰਾ ਵਿਖੇ ਵਿਸ਼ੇਸ਼ ਨਾਕਾ ਲਗਾ ਕੇ ਮੋਟਰਸਾਈਕਲਾਂ ਦੇ ਦਸਤਾਵੇਜ਼ ਚੈੱਕ ਕੀਤੇ ਤੇ ਬੁਲਟ ਮੋਟਰਸਾਈਕਲਾਂ ਨੂੰ ਰੋਕ ਰੋਕ ਕੇ ਚੈੱਕ ਕੀਤੇ ਕਿ ਕਿਤੇ ਉਹਨਾਂ ਦੇ ਸਲੈਂਸਰ ਨਾਲ ਛੇੜਛਾੜ ਤਾਂ ਨਹੀਂ ਕੀਤੀ ਤੇ ਉਹਨਾਂ ਤੇ ਪਟਾਕੇ ਤਾਂ ਨਹੀਂ ਮਰਵਾਏ ਜਾ ਰਹੇ। ਉਹਨਾਂ ਵੱਲੋਂ ਫੜ ਫੜ ਕੇ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲ ਚਾਲਕਾਂ ਦੇ ਵੀ ਚਲਾਨ ਕੱਟੇ ਗਏ।
ਇਹ ਜੋ ਨਾਕੇ ਨੇ, ਇਹ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਇਹ ਸਰਪ੍ਰਾਈਜ਼ ਚੈਕਿੰਗ ਕੀਤੀ ਜਾਂਦੀ ਆ, ਜਿਹਦੇ ਵਿੱਚ ਟੂ ਵੀਲਰ ਬਿਨਾਂ ਨੰਬਰ ਪਲੇਟ, ਜਿਹੜੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਪਟਾਕੇ ਮਾਰਦੇ ਨੇ ਜਾਂ ਜਿਨ੍ਹਾਂ ਨੇ ਮੂੰਹ ਢੱਕੇ ਨੇ, ਜੋ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਇਹ ਹਦਾਇਤਾਂ ਨੇ ਵੀ ਕੋਈ ਵੀ ਜਿਹੜਾ ਟੂ ਵੀਲਰ ਵਾਲਾ ਉਹ ਮੂੰਹ ਢੱਕ ਕੇ ਵਹੀਕਲ ਨਹੀਂ ਚਲਾਏਗਾ। ਜਿਹੜੇ ਸਕੂਲੀ ਬੱਚੇ ਨੇ, ਜਿਹੜੇ ਟ੍ਰਿਪਲਿੰਗ ਕਰਦੇ ਨੇ, ਉਹਨਾਂ ਸੰਬੰਧੀ ਅੱਜ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਸ਼ੱਕੀ ਵਿਅਕਤੀ ਸੀ ਉਹਨਾਂ ਨੂੰ ਵੀ ਚੈੱਕ ਕੀਤਾ ਅਤੇ ਜਿਨ੍ਹਾਂ ਵਹੀਕਲਾਂ ਦੇ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਨ ਵਾਲੇ ਨੇ, ਸ਼ਰਾਰਤੀ ਅਨਸਰ ਨੇ, ਉਹ ਮੋਟਰਸਾਈਕਲ ਅਸੀਂ ਅੱਜ ਬਾਉਂਡ ਕੀਤੇ ਆ ਜੀ।
ਆਮ ਲੋਕਾਂ ਨੂੰ ਸਰ ਕੀ ਸੰਦੇਸ਼ ਦੇਣਾ ਚਾਹੋਗੇ?
ਆਮ ਲੋਕਾਂ ਨੂੰ ਇਹੋ ਹੀ ਆ ਵੀ ਜਿਹੜੇ ਤੁਹਾਡੇ ਬੱਚੇ ਛੋਟੇ ਨੇ, ਅਜੇ ਸਕੂਲਾਂ 'ਚ ਪੜ੍ਹਦੇ ਨੇ, ਜਿਨ੍ਹਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਜਾਂ ਵੈਲਿਡ ਡਾਕੂਮੈਂਟ ਨਹੀਂ ਹਨ, ਉਹਨਾਂ ਨੂੰ ਬੁਲਟ ਮੋਟਰਸਾਈਕਲ ਵਰਗਾ ਹੈਵੀ ਵਹੀਕਲ ਜੋ ਨਾ ਦਿੱਤਾ ਜਾਵੇ। ਅਗਰ ਉਹਨਾਂ ਦੇ ਕੋਲ ਡਾਕੂਮੈਂਟ ਪੂਰੇ ਨੇ ਤਾਂ ਹੀ ਉਹ ਇਹੋ ਜਿਹੇ ਜਿਹੜੇ ਕੋਈ ਹੈਵੀ ਵਹੀਕਲ ਨੇ, ਉਹਨਾਂ ਦੇ ਲਾਇਸੈਂਸ ਬਣੇ ਨੇ ਤੇ ਤਾਂ ਹੀ ਉਹ ਇਹ ਬੁਲਟ ਮੋਟਰਸਾਈਕਲ ਵਗੈਰਾ ਉਹਨਾਂ ਨੂੰ ਅਲਾਉ ਕਰਨਗੇ। ਮੇਰੀ ਇਲਾਕਾ ਨਿਵਾਸੀਆਂ ਨੂੰ ਇਹੋ ਬੇਨਤੀ ਹੈ ਕਿ ਜੋ ਪੰਜਾਬ ਸਰਕਾਰ ਦੁਆਰਾ ਇਹ ਇੱਕ ਬੜਾ ਹਾਈ ਲੈਵਲ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਸਰਕਾਰ ਨੇ ਮਨ ਬਣਾ ਲਿਆ ਵੀ ਇਹ ਨਸ਼ਿਆਂ ਦਾ ਜਿਹੜਾ ਕੋਹੜ ਆ, ਇਹ ਹੁਣ ਪੰਜਾਬ ਵਿੱਚ ਰਹਿਣ ਨਹੀਂ ਦੇਣਾ। ਇਹੋ ਇੰਸਟਰਕਸ਼ਨਾਂ ਨੇ ਉਹਨਾਂ ਨੇ ਸਾਨੂੰ ਦਿੱਤੀਆਂ ਨੇ, ਅਸੀਂ ਵੀ ਅੱਗੋਂ ਇਹੋ ਮਨ ਬਣਾਇਆ। ਮੇਰੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਘਰਾਂ ਵਿੱਚੋਂ ਨਿਕਲ ਕੇ ਤੁਹਾਨੂੰ ਜਿਹੜਾ ਵੀ ਕੋਈ ਇਲਾਕੇ 'ਚ ਮਾੜਾ ਅਨਸਰ, ਜਿਹੜਾ ਕੋਈ ਨਸ਼ਾ ਵੇਚਦਾ ਹੈ, ਉਹਦੇ ਬਾਰੇ ਸਾਨੂੰ ਜਾਣਕਾਰੀ ਦੇ। ਅਗਰ ਕੋਈ ਬੱਚਾ ਇਸ ਨਸ਼ੇ ਦੀ ਲਪੇਟ 'ਚ ਆ ਚੁੱਕਾ ਹੈ ਤਾਂ ਉਸ ਦੀ ਵੀ ਜਾਣਕਾਰੀ ਸਾਨੂੰ ਦਿੱਤੀ ਜਾਵੇ। ਪੰਜਾਬ ਸਰਕਾਰ ਦੁਆਰਾ ਵੱਖ-ਵੱਖ ਡੀ ਐਡਿਕਸ਼ਨ ਸੈਂਟਰ ਬਣਾਏ ਗਏ ਨੇ, ਉਹਨਾਂ ਦੇ ਵਿੱਚ ਪੰਜਾਬ ਪੁਲਿਸ ਦੁਆਰਾ ਇਹਨਾਂ ਦਾ ਇਲਾਜ ਕਰਵਾਇਆ ਜਾਂਦਾ ਹੈ। ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਤੇ ਭਰਤੀ ਕਰਵਾ ਕੇ ਤੇ ਇਹਨਾਂ ਦੇ ਫਿਊਚਰ ਤੇ ਜਿਹੜਾ ਉਹ ਧਿਆਨ ਦਿੱਤਾ ਜਾ ਰਿਹਾ ਹੈ।
ਨੇੜਲੇ ਪਿੰਡ ਦਰਾਕਾਂ ਵਿੱਚ ਉਸ ਸਮੇਂ ਵੱਡੀ ਦੁਖਦਾਈ ਘਟਨਾ ਸਾਹਮਣੇ ਆਈ, ਜਦੋਂ ਛੱਪੜ ਵਿੱਚ ਡੁੱਬਣ ਕਾਰਨ ਚਚੇਰੇ ਭਰਾਵਾਂ ਦੀ ਦਰਦਨਾਕ ਮੌਤ ਹੋ ਗਈ, ਜਿਸ ਦਾ ਪਤਾ ਚੱਲਦੇ ਹੀ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਜਾਣਕਾਰੀ ਅਨੁਸਾਰ ਐਸਸੀ ਪਰਿਵਾਰਾਂ ਨਾਲ ਸੰਬੰਧਿਤ ਦੋ ਬੱਚੇ ਲਵਪ੍ਰੀਤ ਸਿੰਘ ਉਮਰ 6 ਸਾਲ ਪੁੱਤਰ ਸਤਨਾਮ ਸਿੰਘ ਅਤੇ ਨਵਜੋਤ ਸਿੰਘ ਪੁੱਤਰ 7 ਸਾਲ ਪੁੱਤਰ ਕਾਲਾ ਸਿੰਘ ਵਾਸੀ ਦਰਾਕਾ, ਜੋ ਆਪਸ ਵਿੱਚ ਚਚੇਰੇ ਭਰਾ ਸਨ, ਪਿੰਡ ਦੇ ਛੱਪੜ ਨਜ਼ਦੀਕ ਰੋਜ਼ਾਨਾ ਦੀ ਤਰ੍ਹਾਂ ਖੇਡ ਰਹੇ ਸਨ ਕਿ ਅਚਾਨਕ ਛੱਪੜ ਵਿੱਚ ਜਾ ਡਿੱਗੇ, ਜਿਨ੍ਹਾਂ ਦੇ ਛੱਪੜ ਵਿੱਚ ਡਿੱਗਣ ਦਾ ਪਤਾ ਲੱਗਦੇ ਹੀ ਨਜ਼ਦੀਕੀ ਖੇਡ ਰਹੇ ਹੋਰ ਬੱਚਿਆਂ ਨੇ ਸ਼ੋਰ ਮਚਾ ਦਿੱਤਾ ਤਾਂ ਤੁਰੰਤ ਵੱਡੀ ਗਿਣਤੀ ਵਿੱਚ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਬੜੀ ਮੁਸ਼ੱਕਤ ਤੋਂ ਬਾਅਦ ਬੱਚਿਆਂ ਨੂੰ ਛੱਪੜ ਵਿੱਚੋਂ ਬਾਹਰ ਕੱਢਿਆ। ਉਹਨਾਂ ਬੱਚਿਆਂ ਨੂੰ ਤੁਰੰਤ ਤਪਾ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਦਾ ਚੈੱਕਅਪ ਕਰਨ ਉਪਰੰਤ ਮ੍ਰਿਤਕ ਐਲਾਨ ਕਰ ਦਿੱਤਾ। ਅੰਮ੍ਰਿਤਸਰ ਦੇ ਨਜ਼ਦੀਕ ਲੱਗਦੇ ਪਿੰਡ ਮਹਿਮੇ ਦੀ ਇੱਕ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਦੇ ਵਿੱਚ ਪਿੰਡ ਵਾਲਿਆਂ ਨੇ ਇੱਕ ਮਹਿਲਾ ਨੂੰ ਕਾਬੂ ਕੀਤਾ ਜੋ ਚਿੱਟਾ ਵੇਚਦੀ ਸੀ। ਜਦੋਂ ਪਿੰਡ ਵਾਲਿਆਂ ਨੇ ਇਸ ਮਹਿਲਾ ਨੂੰ ਕਾਬੂ ਕੀਤਾ ਤਾਂ ਫਿਰ ਦੇਖੋ ਕਿੱਦਾਂ ਰੋ ਰੋ ਕੇ ਆਪਣੀ ਜਾਨ ਬਚਾਉਂਦੀ ਹੋਈ ਇਹ ਨਜ਼ਰ ਆ ਰਹੀ ਹੈ। ਪਰ ਮੌਕੇ ਤੇ ਪਿੰਡ ਦੇ ਨੰਬਰਦਾਰ ਨੇ ਮੌਜੂਦਾ ਵਿਧਾਇਕ ਨੂੰ ਵੀ ਫੋਨ ਲਗਾ ਦਿੱਤਾ ਤੇ ਪਿੰਡ ਵਾਲਿਆਂ ਨੇ ਇਸ ਮਹਿਲਾ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ।
ਮੈਂ ਤਾਂ ਸਮਾਨ ਨੂੰ ਲਿਆਂਦਾ, ਮੈਂ ਤਾਂ ਲੋਨ ਨੂੰ ਲਿਆਂਦਾ ਬਈ, ਲੋਨ ਨੂੰ ਲੈਂਦਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਚੱਲ ਕੋਈ ਨਹੀਂ, ਮਾਵਾ ਮਾਲ ਹੈ ਬੜਾ ਮਾਲ ਇੱਥੇ। ਤੂੰ ਕਰ ਯਾਰ। ਹੈਲੋ, ਨਹੀਂ ਭੈਣ, ਤੈਨੂੰ ਹੱਥ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਐਸਐਚਓ ਸਾਹਿਬ, ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ। ਇਹਦਾ ਵੀ ਮੂੰਹ ਖਲਾਓ।
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ,
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ। ਹੋਰ ਹੋਰ ਆਪਾਂ ਆ ਹੱਥ 'ਚ ਜੈਮਲ ਆ ਉਰਲੇ ਆ ਹੱਥ 'ਚ ਪੁੜੀਆਂ ਆਵੇ ਆਵੇ
ਯਾਰ ਲੈ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ। ਮੇਰੇ ਕੋਲ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ ਆਈ ਆ,
ਆ ਵੇਖ ਲਓ,
ਆਵੇ ਆਵੇ ਆ
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ ਮਰਜ਼ੀ ਸੌ ਲੱਗੇ ਮੈਨੂੰ।
ਆ ਬੀਬੀ ਦੋ ਪੁੜੀਆਂ ਹੋਰ ਵੀ ਹੋਣਾ, ਹੋਰ ਵੀ ਹੋਣਾ,
ਆ ਵੇਖੋ, ਹੋਰ ਕੱਢ ਦਾ
ਕੁਝ ਨਹੀਂ ਹੈਗਾ, ਮੈਂ ਵੀ ਯਾਰ ਕਲਾ ਦਿੰਦੀ ਆ, ਮੈਂ ਕੱਢ ਕੇ ਦਿਖਾ ਦਿੰਦੀ ਆ, ਲੈ ਸਾਰਾ
ਰਹਿੰਦੇ ਆਪੇ ਕੱਢ ਕੱਢ।
ਕਰ ਢੇਰੀ, ਕਰ ਢੇਰੀ ਇੱਥੇ।
ਸਾਰਾ ਕੁਝ ਕੱਢ ਦਿੰਦੀ ਆ।
ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ, ਮੈਂ ਨਹੀਂ ਵੇਚਦੀ, ਮੈਂ ਤਾਂ ਲਾਨੀ ਆ ਯਾਰ,
ਆ ਬਣਾ ਦੀ ਵੀਡੀਓ।
ਕੋਈ ਨਹੀਂ, ਉਹ ਐਸਾ ਚੱਕੀ ਜਾਂਦੀ ਆਉਂਦੀ
ਮੈਂ ਤਾਂ ਲਾਨੀ ਆ ਯਾਰ। ਬਈ ਮੈਨੂੰ ਉਹੀ ਬਦਨਾਮ ਕਰ
ਵੀ ਉਹ ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਉਹੀ ਬਦਨਾਮ ਕਰਦਾ ਮੁੰਡੇ ਦੀ ਪਿੱਛੇ।
ਜਾਨ ਬੰਦਾ ਮਰ ਗਿਆ।
ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਗਈ ਲੋਨ ਵਾਸਤੇ,
ਬੀਬੀ, ਇਹ 31 ਤਰੀਕ ਦਾ ਭਗਵੰਤ ਮਾਨ ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ। ਅੱਜ ਤੱਕ ਜਾਂਦੀ ਆਉਂਦੀ
ਮੈਂ ਤਾਂ ਕਿਰਾਇਆ ਵੀ 200 ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂਹ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਜਿੱਡੀ ਮਰਜ਼ੀ
ਆਪੋ ਤੇ ਪੁਲਿਸ ਦਾ ਕੰਮ, ਸਾਡਾ
ਆਹ
ਮੈਨੂੰ ਜਿੱਡੀ ਮਰਜ਼ੀ ਸੌ ਲੱਗੇ
ਥੋੜਾ ਵਾ।
ਸਾਡਾ ਕੰਮ ਥੋੜੀ, ਉਹਨੇ ਹੁਣ ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ
ਅੰਕਲ ਜੀ।
ਆਵੇ ਆਈ ਆ ਮੁੰਡਾ ਹੀ।
ਮੁੰਡਾ ਕਿਹੜਾ? ਠੀਕ ਆ, ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ ਨਾਲ ਹੁਣ
ਕਿਹੜਾ ਮੁੰਡਾ? ਉਹ ਫੜਿਆ ਜਾਊ ਤੇ ਬੇਬੇ ਦਾ ਪੋਤਰਾ ਵਾ।
ਯਾਰ ਉਹਨੂੰ ਫੜੋ ਨਾ, ਮੁੰਡੇ ਨੂੰ ਫੜੋ ਨਾ ਗੱਲ ਤੁਸੀਂ।
ਬੀਬੀ ਆਪੇ ਫੜ ਲੈਣਾ ਪੁਲਿਸ ਨੇ।
ਆਈ।
ਕਿਹੜਾ? ਆਪਣੇ ਪਿੰਡ ਦਾ?
ਆ ਕਿੱਥੇ ਆ ਸਾਰਾ?
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ।
ਇਹਨਾਂ ਕੁੜੀਆ ਪਿੰਡ ਦਾ ਬੇੜਾ ਕਰ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ ਮੈਂ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ 7 ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ।
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਦਾ ਬੇੜਾ ਕਰਕੇ ਕੀਤਾ ਹੀ।
ਮੈਂ ਤਾਂ ਨੀ ਲਾ ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ। ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ, ਮੈਨੂੰ ਕਿਹਨੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਲਾਉਣੀ ਬੰਦੇ ਦੇ ਚਲੋ ਲਾਉਂਦੇ ਸੁਣਿਆ, ਜਨਾਨੀ ਦੇ ਜਨਾਨੀਆਂ ਕੋਲ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾਇਆ, ਮੇਰੇ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ।
ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ।
ਆਪੇ ਵੇਖੋ।
ਸਬ ਡਿਵੀਜ਼ਨ ਤਲਵੰਡੀ ਸਾਬੋ ਵਿਖੇ ਨਵੀਂ ਬਣ ਰਹੀ ਤਹਿਸੀਲ ਕੰਪਲੈਕਸ ਦੀ ਬਿਲਡਿੰਗ ਵਿੱਚ ਉਦਘਾਟਨ ਤੋਂ ਇੱਕ ਦਿਨ ਪਹਿਲਾਂ ਅੱਜ ਨਵੇਂ ਪੈ ਰਹੇ ਲੈਂਟਰ ਦੇ ਡਿੱਗਣ ਕਾਰਨ ਕਰੀਬ 4 ਮਜ਼ਦੂਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤਲਵੰਡੀ ਸਾਬੋ ਦੇ ਸ਼ਹੀਦ ਬਾਬਾ ਦੀਪ ਸਿੰਘ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਇਸ ਮਾਮਲੇ ਤੇ ਜਿੱਥੇ ਹੁਣ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਾ ਰਹੀ, ਉੱਥੇ ਇਹਨਾਂ ਮਜ਼ਦੂਰਾਂ ਦੇ ਹੋਏ ਨੁਕਸਾਨ ਲਈ ਠੇਕੇਦਾਰ ਖਿਲਾਫ ਮਾਮਲਾ ਦਰਜ ਕਰਕੇ ਜ਼ਖਮੀ ਹੋਏ ਮਜ਼ਦੂਰਾਂ ਦਾ ਇਲਾਜ ਅਤੇ ਮੁਆਵਜ਼ਾ ਦੇਣ ਦੀ ਮੰਗ ਵੀ ਉਠਾਈ ਜਾ ਰਹੀ ਹੈ।
ਮੇਰਾ ਰਜਿੰਦਰ ਸਿੰਘ ਜੱਗੀ ਹੈ ਜੀ।
ਰਜਿੰਦਰ, ਕਿੱਥੇ ਕੰਮ ਕਰਦੇ ਸੀ? ਕੀ ਗੱਲ ਹੋਈ ਹੈ ਸਾਰੀ?
ਗੱਲ ਜੀ ਕਿੰਨਾਂ ਦੇ ਉੱਤੇ ਲੈਂਟਰ ਦਾ ਕੰਮ ਚੱਲੀ ਜਾਂਦਾ ਸੀਗਾ ਤੇ ਅਸੀਂ ਮਤਲਬ ਕਿ ਥੱਲੇ ਪੌੜੀਆਂ ਤੇ ਪਾਈ ਜਾਂਦੇ ਸੀ ਕਿੰਨਾ ਦਿਨ ਦਾ ਜੀ, ਤੇ ਕਿੰਨਾ ਲੈਂਦੇ ਆ ਜੀ, ਉਹ ਉੱਪਰ ਚੜ੍ਹਾ ਹੈਗਾ, ਹਜੇ ਆਈ ਹੈਗਾ। ਉਹ ਵੱਡਾ ਮਾਲਕ ਆਇਆ ਹੈਗਾ ਜਿਹੜਾ, ਉਹ ਕਹਿੰਦਾ ਵੀ ਚਾਰ ਬੰਦੇ ਮੈਂ ਭੇਜ ਦਿੰਦਾ ਹਜੇ ਹੋਰ, ਵੀ ਸਾਰਾ ਮਾਲ ਛੱਡ ਦਾਂਗੇ। ਉਹ ਬਸ ਮੈਂ ਬਾਬੂ ਨਾਲ ਹਜੇ 5 ਮਿੰਟ ਗੱਲ ਕਰੀ ਕਰੀ ਗਿਆ ਖੜਾ, ਤੇ ਬਸ ਜਦੋਂ ਮਾੜਾ ਜਿਹਾ ਮੈਂ ਬਾਹਰ ਆਇਆ, ਉਹਦੀ ਲੈਂਟਰ ਡਿੱਗ ਪਿਆ ਜੀ। ਬਸ ਉਦੋਂ ਉਹਨੂੰ ਬਸ ਆਹ ਗੱਲ ਹੋ ਗਈ, ਕਹਿੰਦੇ ਵੀ ਕਿੰਨਾ ਲੈਂਦੇ ਆ ਵੀ ਬੰਦਾ।
ਕਿੰਨੇ ਕੁ ਬੰਦੇ ਥੱਲੇ ਆ ਗਏ?
ਬੰਦੇ ਦਾ ਜੀ ਕਿੰਨਾ ਲੈਂਦੇ ਆ, ਦੋ ਦੱਸਦੇ ਆ ਜੀ। ਹਾਂ, ਜਿਹੜਾ ਇੱਕ ਬੰਦਾ ਗਾ, ਮੈਂ ਆਪਦੇ ਵੀਡੀਓ ਵੀ ਬਣਾਈ ਆ, ਉਹ ਬਣੀ ਆ ਉਹਦੀ, ਤੇ ਕਿੰਨਾ ਲੈਂਦੇ ਆ, ਉਹ ਬੰਦੇ ਨੂੰ ਕਿੰਨਾ ਲੈਂਦੇ ਆ, ਆ ਕੇ ਭੱਜ ਕੇ ਤੇ ਕੰਨਾਂ ਨਾਲ ਉੱਤੋਂ ਰੇਤਾ ਕਰਕੇ ਤੇ ਬਾਹਰ ਕੱਢਿਆ, ਤੇ ਉਹ ਕੇਰਾਂ ਪੈਰਾਂ ਸਿਰ ਖੜਾ ਹੋ ਗਿਆ ਸੀ ਆਪਦੇ।
ਕੀ ਕਾਰਨ ਕੀ ਹੈ, ਕਿਉਂ ਡਿੱਗਿਆ ਕਹਿੰਦੇ ਮਟੀਰੀਅਲ?
ਕਾਰਨ ਜੀ ਤਾਂ ਹੁਣ ਮਟੀਰੀਅਲ ਵੀ ਦੇਖੋ, ਹੁਣ ਸਾਰਾ ਕੁਝ ਹੀ ਗੱਲਾਂ ਆਈ ਤਾਂ ਕਰਕੇ ਹੁਣ ਇਹੀ ਗੱਲਾਂ ਹੋ ਸਕਦੀਆਂ ਜੀ। ਹੁਣ ਤਾਂ ਕਰਕੇ ਵੀ ਕੋਈ ਅਣਗਹਿਲੀ ਵਾਲੀ ਗੱਲ ਆ ਜੀ। 500 ਰੁਪਏ ਦਿਹਾੜੀ ਤੇ ਲੇਬਰ ਵਾਲਾ ਬੰਦਾ ਆਉਂਦਾ ਜੀ, ਐਂ ਦਿਹਾੜੀ ਕਰਦਾਗਾ, ਉਹੀ ਕਮਾਉਣਾ ਉਹੀ ਖਾਣਾ ਬੰਦੇ ਨੇ ਜੀ।
ਕਿੰਨਾ ਕੁ ਡਰ ਲੱਗਦਾ ਹੁਣ ਤੁਹਾਨੂੰ?
ਮੈਂ ਤਾਂ ਜੀ ਆਹ ਦੇਖ ਕੇ ਹਾਦਸਾ ਨਾ, ਮੇਰਾ ਤਾਂ ਦਿਲ ਹੁਣ ਵੀ ਕੰਬੀ ਜਾਂਦਾ ਵੀ ਆਪਾਂ ਨਹੀਂ ਇਹ ਜੇ ਕੰਮ ਤੇ ਆਉਂਦੇ ਇਦੋਂ ਬਾਅਦ।
ਨਾ ਤਾਂ ਦੱਸਿਓ ਮਾੜਾ ਕੀ ਇਹ ਵਾਰਦਾਤ ਹੋਈ ਹੈਗੀ ਹੈ, ਕਿਸ ਤਰ੍ਹਾਂ ਦੀ ਇੱਥੇ ਤੁਸੀਂ ਆਏ ਹੈਗੇ?
ਦਰਅਸਲ ਆਪਣੇ ਮੈਨੂੰ 5:45 ਵਜੇ, ਹਜੇ ਮੈਂ ਆਫਿਸ ਦੇ ਵਿੱਚ ਹੀ ਸੀਗਾ, ਕੰਮ ਕਾਰ ਕਰਦੇ ਆਪਾਂ ਦਫ਼ਤਰ ਦਾ, ਤੇ ਦਰਅਸਲ ਮੈਨੂੰ ਕਾਲ ਆਇਆ ਸੀਗਾ, ਆਪਣੇ ਜਿਹੜੇ ਟੈਕਨੀਕਲ ਅਸਿਸਟੈਂਟ ਨੇਗੇ, ਉਹ ਦਰਅਸਲ ਇੱਥੇ ਨੈਟਵਰਕ ਦਾ ਕੰਮ ਕਰਨ ਆਏ ਸੀਗੇ। ਕੱਲ੍ਹ ਈਜੀ ਰਜਿਸਟਰੀ ਦਾ ਸੌਫਟ ਲਾਂਚ ਕਰਨਾ ਸੀਗਾ ਆਪਾਂ ਨੇ ਇੱਥੇ। ਤੇ ਜਦੋਂ ਉਹਨਾਂ ਦਾ ਮੈਨੂੰ ਕਾਲ ਆਇਆ, ਉਹ ਇੱਥੇ ਹੀ ਸੀਗੇ, ਉਹ ਕਹਿੰਦੇ ਵੀ ਇੱਥੇ ਛੱਤ ਡਿੱਗ ਗਈ। ਮੈਂ ਇਹ ਦੂਸਰੀ ਤਹਿਸੀਲ ਸੀਗੀ ਜਿਹੜੀ ਆਪਾਂ ਉੱਥੇ ਗਿਆ ਮੈਂ ਤੇ ਦੇਖਿਆ ਇਹ ਜਿਹੜੀ ਪੂਰੀ ਜਿਹੜੀ ਅੱਜ ਛੱਤ ਪਾਈ ਸੀਗੀ, ਉਹ ਇੱਥੇ ਪੂਰੀ ਕਲੈਪਸ ਕਰ ਗਈ ਇਹ। ਤੇ ਉਹਦੇ ਵਿੱਚ ਆਪਣੇ ਜਿਹੜੇ ਤਿੰਨ ਨੇਗੇ ਮਜ਼ਦੂਰ ਹਜੇ ਜ਼ਖਮੀ ਵੀ ਹੋਏ ਨੇ, ਉਹਨਾਂ ਨੂੰ ਜਲਦ ਤੋਂ ਜਲਦ ਹਸਪਤਾਲ ਆਪਾਂ ਭਰਤੀ ਕਰਾ ਦਿੱਤਾ ਗਿਆ।
ਸਰ, ਕੀ ਲੱਗਦਾ ਕਿਉਂ ਹੋਇਆ ਹੈਗਾ? ਲੱਗਦਾ ਮਟੀਰੀਅਲ ਮਾੜਾ ਗਿਆ ਐਕਚੁਅਲੀ ਲੋਕਾਂ ਨੇ?
ਦਰਅਸਲ ਆਪਾਂ ਜਿਹੜੇ PWD ਦੇ ਸਟਾਫ ਨੇਗੇ, ਐਕਸੀਅਨ ਸਾਹਿਬ ਨੇ, ਐਸਡੀਓ ਸਾਹਿਬ ਨੇ, ਉਹਨਾਂ ਨੂੰ ਧਿਆਨ ਦੇ ਵਿੱਚ ਲਿਆ ਦਿੱਤੀ ਗਈ ਆ। ਇਹ ਬੈਟਰ ਦੱਸ ਸਕਦੇ ਨੇਗੇ ਉਹਨਾਂ ਨੂੰ। ਕਿਉਂਕਿ
ਕੀ ਲੱਗਦਾ ਜਾਂਚ ਹੋਊ ਸਰ? ਕੱਲ੍ਹ ਜਦੋਂ ਉਦਘਾਟਨ ਕਰਨਾ ਸੀ, ਕੱਲ੍ਹ ਵੀ ਉਦਘਾਟਨ ਕਰਨ ਤੋਂ ਪਹਿਲਾਂ ਜੇ ਕੱਲ੍ਹ ਉਦਘਾਟਨ ਕਰਨ ਵਿੱਚ ਡਿੱਗ ਪੈਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ।
ਜੀ, ਹੋ ਸਕਦਾ ਸੀਗਾ। ਵੈਸੇ ਚਲੋ ਜੋ ਮਟੀਰੀਅਲ ਦਾ ਜੋ ਹੋਰ ਕੰਮ ਆ, ਉਹ ਤੁਹਾਨੂੰ ਜੋ PWD staff ਆ ਉਹ ਜ਼ਿਆਦਾ ਦੱਸ ਸਕਦਾ ਬੈਟਰ ਦਾ।
ਜਲੰਧਰ ਮਹਾਨਗਰ ਵਿੱਚ ਇਲਾਕਾ ਨਿਵਾਸੀਆਂ ਨੇ ਪਾਣੀ ਦੀ ਸਮੱਸਿਆ ਦਾ ਹੱਲ ਨਾ ਹੋਣ ਕਰਕੇ ਅੱਜ ਦੁਖੀ ਹੋਏ ਲੋਕਾਂ ਨੇ ਮਕਸੂਦਾ ਫਲਾਈਓਵਰ ਤੇ ਜਾਮ ਲਗਾ ਦਿੱਤਾ ਤੇ ਰਾਹਗੀਰਾਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਨਹਿਰ ਦੀ ਦੀਵਾਰ ਨਾ ਬਣੀ ਤਾਂ ਪਾਣੀ ਉਹਨਾਂ ਦੀ ਖੇਤਰ ਵਿੱਚ ਆ ਸਕਦਾ ਹੈ ਤੇ ਹੜ੍ਹਾਂ ਵਾਲੀ ਸਥਿਤੀ ਬਣ ਸਕਦੀ ਹੈ ਤੇ ਇਸ ਦੇ ਨਾਲ ਨਾਲ ਸੀਵਰੇਜ ਦਾ ਵੀ ਵੱਡਾ ਮਸਲਾ ਸਾਹਮਣੇ ਆਇਆ।
ਕਦੀ ਉਹ ਅਫਸਰ ਦੇ ਚੱਲ ਜਾਓ, ਕਦੀ ਉਹ ਅਫਸਰ ਦੇ ਚੱਲ ਜਾਓ, ਕਿੱਥੇ ਜਾਈਏ, ਕਿਹਨੂੰ ਮਿਲੀਏ, ਕਿਹਨੂੰ ਮਿਲ ਜਾਈਏ, ਦੱਸੋ। ਆਹ ਕਾਰਪੋਰੇਸ਼ਨ ਚੱਲ ਜਾਓ, ਆਹ ਐਮਐਲਏ ਦੇ ਚੱਲ ਜਾਓ, ਆਹ ਫਲਾਣੇ ਦੇ ਚੱਲ ਜਾਓ, ਸਾਨੂੰ ਕੋਈ ਸਮਝ ਨਹੀਂ ਆ ਰਹੀ ਜੀ। ਅਸੀਂ ਲੋਕਾਂ ਦਫ਼ਤਰਾਂ ਦੇ ਚੱਕਰ ਕੱਢ ਕੱਢ ਕੇ ਬੁਰੇ ਹਾਲ ਆ। ਸਾਡੇ ਕੋਲ ਨਾ ਤਾਂ ਭਾਈ ਹੁਣ ਸਾਡੀਆਂ ਚੱਪਲਾਂ ਵੀ ਘਸ ਗਈਆਂ, ਇੰਨੇ ਮੰਦੇ ਹਾਲ ਆ ਕਿ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਪਿਆ। ਇਹ ਆਖਰਕਾਰ ਅੱਜ ਪੂਰੇ ਮੁਹੱਲੇ ਨੇ ਰਾਤ ਅਸੀਂ ਕਦੀ ਕਈ ਵਾਰੀ
ਚਾਰ ਵਾਰੀ ਹੋਏ, ਚਾਰ ਵਾਰੀ।
ਨਹੀਂ ਹੈ, ਠੀਕ ਹੈ ਜੀ। ਪ੍ਰਸ਼ਾਸਨ ਨੂੰ ਇਹੀ ਅਪੀਲ ਹੈ, ਹਰ ਸਾਲ ਸਾਡੇ ਜਦੋਂ ਬਾਰਿਸ਼ ਹੁੰਦੀ ਹੈ ਤੇ ਸਾਡੀ ਅੱਧੀ ਕਲੋਨੀ ਡੁੱਬ ਜਾਂਦੀ ਹੈ, ਠੀਕ ਹੈ ਜੀ। ਗੰਦੇ ਨਾਲੇ ਦਾ ਕੰਮ ਸ਼ੁਰੂ ਹੋਇਆ ਪਿਛਲੇ 1.5 ਸਾਲ ਤੋਂ, ਪਿਛਲੇ 6 ਮਹੀਨਿਆਂ ਤੋਂ ਗੰਦੇ ਨਾਲੇ ਦਾ ਕੰਮ ਪਿਆ ਬੰਦ। ਇਹਨਾਂ ਨੇ ਕਿਹਾ ਸੀ ਜਦੋਂ ਸਾਈਡ ਦੀ ਜਿਹੜੀ ਵਾਲ ਹੈਗੀ ਹੈ, ਜਦੋਂ ਪੱਕੀ ਹੋ ਜਾਏਗੀ, ਉਸ ਤੋਂ ਬਾਅਦ ਟੋਪ ਵਾਲ ਕਰ ਦਿੱਤੀ ਜਾਏਗੀ, ਪਰ ਟੋਪ ਵਾਲ 4 ਮਹੀਨੇ ਤੋਂ ਨਹੀਂ ਹੋਈ, ਕੰਮ ਰੁਕਿਆ ਪਿਆ, ਜਿਹਦੇ ਕਾਰਨ ਆਸ-ਪਾਸ ਦੇ ਨਾਲ ਲੱਗਦੇ ਘਰ ਹੈ, ਉਹਨਾਂ ਨੂੰ ਇਹੀ ਡਰ ਬਣਿਆ ਰਹਿੰਦਾ ਕਿ ਬਾਰਿਸ਼ ਤੇਜ਼ ਹੋ ਗਈ ਤੇ ਸਾਡੇ ਘਰ ਅੰਦਰ ਪਾਣੀ ਆ ਜਾਣਾ ਜਾਂ ਸਾਡੇ ਸਾਈਡ ਵਾਲੀ ਵਾਲ ਖਿਸਕ ਜਾਣੀ ਹੈ। ਇਸ ਲਈ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹ ਕੰਮ ਸ਼ੁਰੂ ਕਰਾਇਆ ਜਾਵੇ, ਦੁਬਾਰਾ ਬਣਾਈਆਂ ਜਾਣ, ਕਿਉਂਕਿ ਮੌਨਸੂਨ ਬਿਲਕੁਲ ਲਾਗੇ ਹੈਗਾ ਤੇ ਸਾਡੀ ਕਲੋਨੀ ਨੀਵੀਂ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਨਹੀਂ ਚਾਹੁੰਦੇ ਕਿ ਇਸ ਸਾਲ ਡੁੱਬ ਗਈ, ਇਸ ਵਾਰ 100 ਡੁੱਬੇਗੀ, ਕਿਉਂਕਿ ਦੀਵਾਰ ਟੁੱਟੀ ਹੋਈ ਹੈ, ਦੀਵਾਰ ਹੈ ਨਹੀਂ, ਜਿਹਦੇ ਕਾਰਨ ਪਾਣੀ ਆਉਣ ਦੇ 100% ਚਾਂਸ ਬਣੇ ਹੋਏ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।